ਬੱਚਾ ਸਰਮਦ ਫਕੀਰ ਨੂੰ ਬੜਾ ਪ੍ਰੇਮ ਕਰਦਾ ਸੀ। ਕਈ ਹੁੰਦੇ ਆ ਨਾ ਸਾਡੇ ਦੋਸਤ ਮਿੱਤਰ, ਜਿਨ੍ਹਾਂ ਨਾਲ ਸਾਡਾ ਬਹੁਤਾ ਹੀ ਪ੍ਰੇਮ ਹੋਵੇ, ਜਿਨ੍ਹਾਂ ਨੂੰ ਅਸੀਂ ਬਹੁਤਾ ਹੀ ਪ੍ਰੇਮ ਕਰਦੇ ਹੋਈਏ। ਸਰਮਦ ਫਕੀਰ ਇੱਕ ਛੋਟੇ ਜਿਹੇ ਬੱਚੇ ਨੂੰ ਬਹੁਤਾ ਪ੍ਰੇਮ ਕਰਦਾ ਹੈ। ਉਹਦੇ ਮਾਤਾ ਪਿਤਾ ਕਹਿੰਦੇ, ਪੁੱਤਰਾ, ਤੈਨੂੰ ਸਰਮਦ ਫਕੀਰ ਇੰਨਾ ਪ੍ਰੇਮ ਕਰਦਾ, ਤੂੰ ਉਸ ਫਕੀਰ ਕੋਲੋਂ ਦਸ ਹਜ਼ਾਰ ਰੁਪਈਆ ਮਾਇਆ ਲੈ ਲੈ, ਮਾਇਆ ਮੰਗ ਲੈ ਉਹਦੇ ਕੋਲੋਂ। ਫਕੀਰ ਨੂੰ ਫਰਕ ਕੋਈ ਨਹੀਂ ਪੈਂਦਾ, ਆਪਣੇ ਘਰ ਦਾ ਗੁਜ਼ਾਰਾ ਵਧੀਆ ਚੱਲ ਪਵੇਗਾ। ਉਹ ਬੱਚਾ ਕਹਿੰਦਾ, ਮੈਂ ਨਹੀਂ ਮੰਗਣਾ। ਪਰ ਮਾਂ ਪਿਓ ਨੇ ਬਹੁਤਾ ਕਿਹਾ, ਕਹਿੰਦੇ ਸਾਡੇ ਨਾਲ ਚੱਲ। ਮਾਂ ਪਿਓ ਨਾਲ ਜਾਂਦਾ, ਸਰਮਦ ਫਕੀਰ ਬੈਠਾ ਮੌਜ ਦੇ ਵਿੱਚ, ਮੌਜ ਦੇ ਵਿੱਚ ਬੈਠਾ। ਜਾ ਕੇ ਮਾਂ ਪਿਓ ਨੇ ਕਿਹਾ, ਫਕੀਰ ਜੀ, ਆ ਬੱਚਾ ਤੁਹਾਨੂੰ ਕਿੰਨਾ ਪ੍ਰੇਮ ਕਰਦਾ, ਤੁਸੀਂ ਇਹਨੂੰ ਕਿੰਨਾ ਪ੍ਰੇਮ ਕਰਦੇ ਹੋ। ਸਾਡੇ ਘਰ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ, ਸਾਨੂੰ ਮਾਇਆ ਦੇ ਦਿਓ ਦਸ ਹਜ਼ਾਰ ਰੁਪਈਆ। ਤੁਹਾਨੂੰ ਫਰਕ ਨਹੀਂ ਕੋਈ ਪੈਂਦਾ, ਸਾਡੇ ਘਰ ਦਾ ਗੁਜ਼ਾਰਾ ਸੋਹਣਾ ਚੱਲ ਪਵੇਗਾ, ਵਧੀਆ ਗੁਜ਼ਾਰਾ ਹੋਵੇਗਾ। ਸਰਮਦ ਫਕੀਰ ਕਹਿੰਦਾ, ਸਾਡੇ ਕੋਲੇ ਕੀ ਹੈ? ਅਸੀਂ ਤਾਂ ਨਗਨ ਆ, ਸਾਡੇ ਕੋਲੇ ਤਾਂ ਤਨ ਤੇ ਪਾਉਣ ਨੂੰ ਕੱਪੜਾ ਨਹੀਂ ਹੈ, ਸਾਡੇ ਕੋਲੇ ਮਾਇਆ ਕਿੱਥੇ ਹੈ? ਉਹ ਮਾਂ ਪਿਓ ਕਹਿੰਦਾ, ਅਸੀਂ ਤੁਹਾਡੇ ਕੋਲੋਂ ਮਾਇਆ ਨਹੀਂ ਮੰਗਦੇ।